ਸਰ, ਜਿਹੜਾ ਲੜਕੀ ਦਾ ਮਾਮਲਾ ਹੈਗਾ ਰਾਮਪੁਰਾ ਦੇ ਮਾਮਲਾ ਦਾ, ਕੀ ਮਾਮਲਾ ਸੀਗਾ, ਕਿਵੇਂ ਉਹਦੀ ਡੈਥ ਹੋਈ ਹੈ, ਸਾਰੀ ਜਾਣਕਾਰੀ।
ਇਹ 17 ਔਰ 18 ਤਰੀਕ ਦੀ ਦਰਮਿਆਨੀ ਰਾਤ ਨੂੰ ਜੀ ਇਹ ਕਸ਼ਮੀਰ ਸਿੰਘ, ਸਰਵਣ ਸਿੰਘ ਵਗੈਰਾ ਇਹਨਾਂ ਦੇ ਆਪਸ ਦਾ ਪਰਿਵਾਰ ਦਾ ਝਗੜਾ ਹੋਇਆ। ਕੋਈ ਛੋਟਾ ਮੋਟੇ ਪਲਾਟ ਨੂੰ ਲੈ ਕੇ ਮਾਮੂਲੀ ਝਗੜਾ ਸੀ। ਉਹਨਾਂ ਨੇ ਦੂਸਰੇ ਪਰਿਵਾਰ ਦੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਵਿੱਚ ਇੱਕ ਲੜਕੀ ਜਿਸ ਦਾ ਨਾਮ ਕੁੰਤੀ ਦੇਵੀ ਹੈ, ਉਹਦੀ ਮੌਤ ਹੋਈ ਹੈ ਇੱਟਾਂ ਮਾਰਨ ਕਰਕੇ। ਚਾਰ ਦੋਸ਼ੀ ਨੇ ਤੇ ਇਹਦੇ ਤੇ ਮੁਕੱਦਮਾ ਦਰਜ ਕਰਕੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਦੋਸ਼ੀ ਜਿਹੜੇ ਹੈਗੇ ਆ, ਕੀ ਲੱਗਦੇ ਸੀ ਕੁੰਤੀ ਨੂੰ?
ਇਹਨਾਂ ਦੇ ਚਾਚੇ ਤਾਏ ਦਾ ਪਰਿਵਾਰ ਨੇ ਜੀ, ਆਪਸ ਦੇ ਵਿੱਚ ਸਕਾ ਪਰਿਵਾਰ ਹੈ।
ਕੀ ਕਾਰਵਾਈ ਕੀਤੀ ਸਰ, ਗ੍ਰਿਫਤਾਰ ਕੀਤੀ ਹੈ?
ਬਿਲਕੁਲ ਜੀ, ਗ੍ਰਿਫਤਾਰ ਕਰ ਲਿਆ ਜੀ। ਕਤਲ ਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਤੇ ਅਗਲੀ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ।